ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਵੀ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ faridkot ਤੋਂ। ਅੱਜ ਦੀ ਵੀਡੀਓ ਵਿੱਚ ਦੂਜੇ ਸੂਏ ਮੱਝ ਵਿਖਾਉਣੀ ਆ। ਬਿਲਕੁਲ ਤਾਜ਼ੀ ਸੂਈ ਆ, ਜੇਰ ਕੰਪਲੀਟ ਹੈ, ਅੱਜ ਹੀ ਸੂਈ ਹੈ। ਸਾਫ ਸੁਥਰੇ ਹਵਾਨੇ ਦੀ ਹੈ, ਉੱਚੇ ਲੰਮੇ ਕੱਦ ਦੀ ਆ, ਸੋਹਣੀ ਮੱਝ ਹੈ। ਜੋ ਕਿ ਇਸਨੇ ਜਨਮ ਦਿੱਤਾ ਉਹ ਕੱਟੇ ਨੂੰ ਦਿੱਤਾ ਹੈ। ਚੰਗੇ ਪਿੱਠ ਪੁੜੇ ਦੀ ਦੇਖ ਸਕਦੇ ਹੋ, ਸਾਫ ਸੁਥਰੀ ਸੋਹਣੀ ਮੱਝ ਹੈ। ਥਣਾਂ 'ਚ ਨਖੇਰਾ ਬਹੁਤ ਵਧੀਆ, ਚਵਾਈ ਬਹੁਤ ਵਧੀਆ, ਹਵਾਨੇ ਦੀ ਕੁਆਲਿਟੀ ਬਹੁਤ ਵਧੀਆ। ਬਾਕੀ ਤੁਸੀਂ ਤੁਰਦੇ ਹੋਏ ਕਰ ਸਕਦੇ ਹੋ ਚੈੱਕ, ਹਵਾਨਾ ਦੇਖ ਸਕਦੇ ਹੋ, ਥਣਾਂ 'ਚ ਨਖੇਰਾ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ ਸੁਥਰੀ ਸੋਹਣੀ ਮੱਝ ਹੈ। ਜੇਕਰ ਇਸ ਤੋਂ ਦੁੱਧ ਦੀ ਗੱਲ ਕਰੀਏ ਤਾਂ ਇਸਨੇ ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ, ਐਤਕੀ ਆਰਾਮ ਨਾਲ 14 ਪਲੱਸ ਜਾਊਗੀ। ਬਾਕੀ ਸੇਵਾ 'ਤੇ ਬਹੁਤ ਨਿਰਭਰ ਹੁੰਦਾ। ਸੋਹਣਾ ਸਿੰਗ ਆ, ਚੰਗੀ ਚੀਜ਼ ਆ, ਇੱਕ ਕੁਆਲਿਟੀ ਵਾਲੀ ਚੀਜ਼ ਆ। ਜੇਕਰ ਕਿਸੇ ਵੀ ਵੀਰ ਨੂੰ ਇਹ ਮੱਝ ਪਸੰਦ ਆਉਂਦੀ ਹੈ ਅਤੇ ਉਹ ਖਰੀਦਣਾ ਚਾਹੁੰਦਾ, ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਆਪਣਾ ਨੰਬਰ ਹੈ ਜੀ 9878214644, 9878214644। ਜੋ ਕਿ ਇਸ ਦਾ ਮੁੱਲ ਹੈ ਉਹ ਫੋਨ ਉੱਪਰ ਹੀ ਕੀਤਾ ਜਾਊਗਾ। ਤੁਸੀਂ ਕੋਲੇ ਆ ਕੇ ਆਪਣੀ ਫੁੱਲ ਤਸੱਲੀ ਕਰਕੇ ਖਰੀਦ ਕੇ ਲਿਜਾ ਸਕਦੇ ਹੋ। ਬਾਕੀ ਵੀਡੀਓ ਵਿੱਚ ਲਾਸਟ 'ਤੇ ਆਪਾਂ ਧਾਰਾਂ ਵੀ ਮਾਰ ਕੇ ਵਿਖਾਵਾਂਗੇ। ਸਾਫ ਸੁਥਰੀ ਚਵਾਈ ਹੈ, ਬਹੁਤ ਸੋਹਣੀ ਆ। ਇੱਕ ਵਾਰ ਫਿਰ ਤੁਸੀਂ ਹਵਾਨਾ ਦੇਖ ਸਕਦੇ ਹੋ, ਕੈਮਰਾ ਨੇੜੇ ਕਰਕੇ ਦੇਖ ਸਕਦੇ ਹੋ। ਕੁਆਲਿਟੀ ਵਾਈਜ਼ ਹਰੇਕ ਪੱਖ ਤੋਂ ਮੱਝ ਇੱਕ ਨੰਬਰ ਹੈ। ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ, ਹਰੇਕ ਪੱਖ ਤੋਂ ਮੱਝ ਪੂਰੀ ਹੈ। ਬਾਕੀ ਆਪਣੇ ਇਸ ਚੈਨਲ ਨਾਲ ਬਣੇ ਰਹੋ। ਆਪਣੇ ਇਸ ਚੈਨਲ ਉੱਪਰ ਪਸ਼ੂਆਂ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਰਹਿੰਦੀਆਂ। ਜੋ ਵੀ ਤੁਸੀਂ ਪਸ਼ੂ ਖਰੀਦਣਾ, ਤੁਸੀਂ ਕੋਲੇ ਆ ਕੇ ਆਪਣੀ ਤਸੱਲੀ ਕਰਕੇ ਖਰੀਦਣਾ। ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਣੇ ਆ, ਚੁਆਈ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਗਲੇ ਥਣਾਂ ਦੀ ਚਵਾਈ ਦੇਖੋ, ਬਹੁਤ ਹੀ ਸਾਫ ਸੁਥਰੀ ਸੋਹਣੀ ਚਵਾਈ, ਮੋਟੀ ਚਵਾਈ ਹੈ। ਦੇਖ ਸਕਦੇ ਹੋ, ਧਾਰਾਂ ਚੈੱਕ ਕਰ ਸਕਦੇ ਹੋ, ਪਿਛਲੇ ਥਣਾਂ ਦੀਆਂ ਧਾਰਾਂ ਦੇਖ ਸਕਦੇ ਹੋ। ਬਾਕੀ ਇਸ ਵੀਡੀਓ ਨੂੰ ਲਾਸਟ ਤੱਕ ਵੇਖਣ ਵਾਸਤੇ ਤੁਹਾਡਾ ਧੰਨਵਾਦ।